ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਸਵਾਗਤ ਕਰਦਾ ਤੇ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਹੋਵੋਗੇ। ਜਿਸ ਤਰ੍ਹਾਂ ਤੁਹਾਨੂੰ ਪਤਾ, ਆਪਾਂ ਕਿਸੇ ਨਾ ਕਿਸੇ ਨਵੇਂ ਟੌਪਿਕ ਤੇ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੁੰਦੇ ਰਹਿੰਦੇ ਆ ਤੇ ਅੱਜ ਫਿਰ ਆਪਣਾ ਇੱਕ ਟੌਪਿਕ ਆ ਕਿ ਹਰ ਇੱਕ ਬੰਦੇ ਦਾ ਇੱਕ ਸਵਾਲ ਹੈ, ਚਾਹੇ ਉਹ ਪੜ੍ਹਿਆ ਲਿਖਿਆ ਹੈ ਚਾਹੇ ਨਹੀਂ ਪੜ੍ਹਿਆ ਲਿਖਿਆ ਹੈ, ਪਰ ਹਰ ਇੱਕ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਹੈ ਕਿ ਮਰਨ ਤੋਂ ਬਾਅਦ ਕੀ ਹੋਊਗਾ, ਸਾਡੀ ਮੌਤ ਤੋਂ ਬਾਅਦ ਸਾਡੇ ਸਰੀਰ ਦਾ ਕੀ ਹੋਊਗਾ। ਇਹ ਹਰ ਇੱਕ ਦਾ ਸਵਾਲ ਹੈ। ਬਲਕਿ ਮੈਂ ਕਹਿੰਦਾ ਚਲੋ ਠੀਕ ਆ, ਸਵਾਲ ਪੈਦਾ ਹੋਇਆ ਦਿਮਾਗ 'ਚ, ਪਰ ਇਹ ਸਾਨੂੰ ਇਹ ਸਵਾਲ ਪੈਦਾ ਕਰਕੇ ਆਦਮੀ ਆਪਣੇ ਸਮੇਂ ਨੂੰ ਵੇਸਟ ਕਰ ਰਿਹਾ, ਆਪਣੇ ਟਾਈਮ ਨੂੰ ਬਰਬਾਦ ਕਰ ਰਿਹਾ। ਕਿਉਂਕਿ ਸਭ ਤੋਂ ਬੈਸਟ ਗੱਲ ਕੀ ਹੈ ਕਿ ਸਭ ਤੋਂ ਵਧੀਆ ਗੱਲ ਤਾਂ ਇਹ ਹੈ ਵੀ ਜੋ ਸਾਡਾ ਪ੍ਰੈਜ਼ੈਂਟ ਟਾਈਮ ਆ, ਪ੍ਰੈਜ਼ੈਂਟ ਟਾਈਮ ਦੇ ਵਿੱਚ ਜੋ ਵੀ ਸਾਨੂੰ ਮਿਲਿਆ, ਸਾਨੂੰ ਇੱਕ ਵਧੀਆ ਸਰੀਰ ਮਿਲਿਆ ਹੋਇਆ ਹੈ, ਵਧੀਆ ਜ਼ਿੰਦਗੀ ਮਿਲੀ, ਇਹਦਾ ਸਾਨੂੰ ਇੰਜੋਏ ਲੈਣਾ ਚਾਹੀਦਾ। ਇਹਨੂੰ ਵਧੀਆ ਆਪਣੇ ਤੌਰ ਤਰੀਕੇ ਤੇ ਜਿਸ ਤਰ੍ਹਾਂ ਸਾਨੂੰ ਸੱਭਿਆਚਾਰ ਸਾਨੂੰ ਸਿਖਾਉਂਦਾ, ਉਸ ਤਰ੍ਹਾਂ ਜਿਉਣਾ ਚਾਹੀਦਾ। ਪਰ ਇਹ ਇੱਕ ਫਿਜ਼ੂਲ ਦੀਆਂ ਗੱਲਾਂ ਹੀ, ਇੱਕ ਆਪਾਂ ਸੋਚਿਆ ਜਾਵੇ ਕਿ ਵੀ ਮਰਨ ਤੋਂ ਬਾਅਦ ਕੀ ਹੋਊਗਾ, ਮੌਤ ਤੋਂ ਬਾਅਦ ਕੀ ਹੋਊਗਾ। ਪਰ ਫਿਰ ਵੀ ਠੀਕ ਆ, ਜੇ ਆਪਣਾ ਸਾਰਿਆਂ ਦਾ ਸਵਾਲ ਆਪਾਂ ਗੁਰਬਾਣੀ ਦੇ ਅਨੁਸਾਰ ਕੁਝ ਤੱਤ ਤੁਹਾਡੇ ਸਾਹਮਣੇ ਰੱਖਾਂਗੇ। ਤੇ ਮੈਂ ਇੱਥੇ ਉਮੀਦ ਕਰਦਾ ਕਿ ਤੁਸੀਂ ਮੈਨੂੰ ਸਾਰੇ ਸੁਣਦੇ ਹੋ, ਮੇਰੇ ਵਿਚਾਰਾਂ ਨੂੰ ਪਸੰਦ ਵੀ ਕਰਦੇ ਹੋ, ਪਰ ਮੈਂ ਇੱਕ ਤੁਹਾਡੇ ਤੇ ਬਹੁਤ ਵੱਡੀ ਉਮੀਦ ਰੱਖੀ ਹੈ, ਮੇਰੀ ਇੱਕ ਰਿਕੁਐਸਟ ਵੀ ਹੈ, ਤੁਸੀਂ ਕੀ ਕਰਨਾ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਮੈਂ ਹੋਰ ਵੀ ਇਹੋ ਜਿਹੀਆਂ ਵੀਡੀਓ ਬਣਾ ਕੇ ਮੈਂ ਤੁਹਾਡੇ ਅੱਗੇ ਪੇਸ਼ ਕਰਦਾ ਰਹਾਂ। ਹੁਣ ਸਭ ਤੋਂ ਪਹਿਲਾਂ ਆਪਾਂ ਇਹ ਦੇਖਣਾ ਚਾਹੁੰਦੇ ਕਿ ਮੌਤ ਤੋਂ ਬਾਅਦ ਸਾਡੇ ਸਰੀਰ ਦਾ ਕੀ ਹੋਊਗਾ। ਸਭ ਤੋਂ ਪਹਿਲਾਂ ਇਹ ਦੇਖੀਏ ਵੀ ਸਾਡਾ ਸਰੀਰ ਬਣਿਆ ਕਿੱਥੋਂ ਹੈ। ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਦੇ ਹਾਂ ਨਾ, ਗੁਰਬਾਣੀ ਦੇ ਵਿੱਚ ਦੱਸਦੇ, ਕਹਿੰਦੇ ਪਾਤਸ਼ਾਹ ਜੀ ਕਹਿੰਦੇ, ਜਲ ਕੀ ਭੀਤ ਪਵਨ ਕਾ ਥੰਬਾ ਰਕਤ ਬੂੰਦ ਕਾ ਗਾਰਾ। ਜਿਹੜਾ ਸਾਡਾ ਸਰੀਰ ਹੈ ਪੰਜ ਤੱਤਾਂ ਤੋਂ ਬਣਿਆ ਹੋਇਆ, ਜਿਹਨੂੰ ਪਾਤਸ਼ਾਹ ਨੇ ਬਾਣੀ ਦੇ ਕਿਹਾ ਪਿਤਾ ਦੇ ਵੀਰਜ ਤੇ ਮਾਤਾ ਦੇ ਰਕਤ ਤੋਂ ਬਣਿਆ ਹੋਇਆ। ਤੇ ਜਿਹੜਾ ਵੀਰਜ ਤੇ ਰਕਤ ਕਿੱਥੋਂ ਬਣਿਆ? ਇਹ ਸਾਡਾ ਜਿਹੜਾ ਭੋਜਨ ਕਰਦੇ ਹਾਂ ਅਸੀਂ ਮਿੱਟੀ ਦੇ ਵਿੱਚੋਂ ਆਇਆ, ਉਹਦਾ ਰਸ ਬਣਿਆ, ਰਸ ਤੋਂ ਇਹ ਸਾਰੀਆਂ ਚੀਜ਼ਾਂ ਬਣੀਆਂ। ਜਦੋਂ ਆਪਾਂ ਇਹਦੇ ਮੂਲ ਦਾ ਪਤਾ ਕਰਦੇ ਵੀ ਸਰੀਰ ਦਾ ਮੂਲ ਕੀ ਹੈ, ਮੂਲ ਹੈ ਇਹਦੀ ਮਿੱਟੀ, ਮੂਲ ਹੀ ਹੈ। ਮਿੱਟੀ ਤੋਂ ਹੀ ਸਾਡਾ ਇਹ ਸਾਰਾ ਸਰੀਰ ਬਣਿਆ ਹੋਇਆ, ਇਹ ਪੰਜ ਤੱਤਾਂ ਤੋਂ ਆ। ਪਰ ਇੱਕ ਦਿਨ ਇਹੋ ਜਿਹਾ ਟਾਈਮ ਆਉਂਦਾ ਜਦੋਂ ਬਚਪਨ ਦੇ ਵਿੱਚ ਹੁੰਦਾ, ਬਚਪਨ ਤੋਂ ਬਾਅਦ ਜਵਾਨੀ ਆਉਂਦੀ ਆ, ਜਵਾਨੀ ਤੋਂ ਬਾਅਦ ਫਿਰ ਬੁਢੇਪਾ ਆਉਂਦਾ, ਬੁਢੇਪੇ ਤੋਂ ਬਾਅਦ ਇੱਕ ਇਹੋ ਜਿਹੀ ਸਟੇਜ ਆਉਂਦੀ ਆ ਜਿੱਥੇ ਸਾਡੇ ਸਰੀਰ ਦੇ ਵਿੱਚੋਂ ਹਵਾ ਨਿਕਲ ਜਾਂਦੀ, ਜਿਹਨੂੰ ਆਪਾਂ ਸਵਾਸ ਕਹਿੰਦੇ ਆ, ਹਵਾ ਨਿਕਲ ਜਾਂਦੀ। ਉਹ ਹਵਾ ਨਿਕਲ ਜਾਂਦੀ, ਸਾਡਾ ਸਰੀਰ ਫਿਰ ਹਰਕਤ ਕਰਨਾ ਬੰਦ ਕਰ ਦਿੰਦਾ ਤੇ ਜਿਹਨੂੰ ਅਸੀਂ ਸਾਰੇ ਮੌਤ ਕਹਿੰਦੇ ਆ। ਇਹ ਮੌਤ ਜਦੋਂ ਬੰਦਾ ਬਿਲਕੁਲ ਕੋਈ ਹਰਕਤ ਨਹੀਂ ਕਰਦਾ, ਅੱਖਾਂ ਬੰਦ ਹੋ ਜਾਂਦੀਆਂ, ਫਿਰ ਆਪਾਂ ਉਹਨੂੰ ਮੌਤ ਕਹਿੰਦੇ ਆ। ਇੱਕ ਤੱਤ ਵੀ ਜਦੋਂ ਸਾਡੇ ਸਰੀਰ ਚੋਂ ਨਿਕਲ ਜਾਂਦਾ ਹਵਾ, ਜਿਹਨੂੰ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੋਹਤ ਨਾ ਜਾਣਾ, ਜਾਂ ਬਾਣੀ ਦੇ ਵਿੱਚ ਇਸ ਤਰ੍ਹਾਂ ਵੀ ਲਿਖਿਆ, ਪਵਨੇ ਕੇ ਵਸ ਦੇਹ ਹੁਰੀ ਮਸਤਕ ਲਿਖਿਆ ਸੱਚ ਨਿਸ਼ਾਨ। ਇਹ ਸਾਡੇ ਮਸਤ ਮੱਥੇ ਤੇ ਪੱਕਾ ਸਾਚਾ ਸਾਚਾ ਨਿਸ਼ਾਨ ਲਿਖਿਆ ਹੈ ਕਿ ਪਵਨੇ ਦੇ ਵਸ ਸਾਡੀ ਦੇਹ ਹੈ, ਜਿਸ ਦਿਨ ਇਹ ਪਵਨ ਹਵਾ ਸਵਾਸ ਰੂਪੀ ਸਾਡੀ ਹਵਾ ਨਿਕਲ ਜਾਏਗੀ, ਉਸ ਦਿਨ ਇਹ ਸਾਡਾ ਸਰੀਰ ਡੈੱਡ ਹੋ ਜਾਂਦਾ, ਇਹ ਹਰਕਤ ਕਰਨਾ ਬੰਦ ਕਰਦਾ, ਜਿਹਨੂੰ ਆਪਾਂ ਮੌਤ ਕਹਿੰਦੇ ਆ। ਪਰ ਉਸ ਤੋਂ ਬਾਅਦ ਇਹ ਸਰੀਰ ਦਾ ਕੀ ਹੁੰਦਾ? ਜਿਸ ਤਰ੍ਹਾਂ ਆਪਾਂ ਨੂੰ ਜਦੋਂ ਗੁਰੂ ਸਾਹਿਬ ਦੀ ਬਾਣੀ ਪੜ੍ਹਦੇ ਨਾ, ਗੁਰੂ ਸਾਹਿਬ ਕਹਿੰਦਾ, ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋਂ ਚਲਤ ਪਿਆ। ਕਹਿੰਦੇ ਕੌਣ ਮਰਿਆ, ਕੌਣ ਮਰਿਆ, ਬ੍ਰਹਮ ਗਿਆਨੀ ਬੈਠ ਕੇ ਉਹਨਾਂ ਦੇ ਨਾਲ ਇਹ ਵਿਚਾਰ ਕਰੋ ਵੀ ਕੌਣ ਮਰਿਆ, ਇੱਥੇ ਕੋਈ ਨਹੀਂ ਮਰਿਆ। ਕਿਉਂਕਿ ਜਿਹੜਾ ਸਾਡਾ ਸਰੀਰ ਸੀ, ਇੱਕ ਐਨਰਜੀ ਹੈ, ਇਹਦੀ ਸ਼ੇਪ ਚੇਂਜ ਹੁੰਦੀ ਹੈ। ਜੇ ਪਹਿਲਾਂ ਬਚਪਨ ਸੀ, ਫਿਰ ਜਵਾਨੀ ਚ ਆਇਆ, ਇਹਦਾ ਨਾਮ ਜਦੋਂ ਸ਼ੇਪ ਚੇਂਜ ਹੋਈ, ਇਹਦਾ ਨਾਮ ਵੀ ਚੇਂਜ ਹੋਇਆ। ਅੱਜ ਇਹਦੀ ਐਨਰਜੀ ਦੀ ਸ਼ੇਪ ਚੇਂਜ ਹੋਈ, ਇਸ ਐਨਰਜੀ ਦੇ ਵਿੱਚੋਂ ਹਵਾ ਨਿਕਲ ਗਈ ਤੇ ਅਸੀਂ ਉਸ ਸ਼ੇਪ ਨੂੰ ਜਦੋਂ ਹਰਕਤ ਪ- ਬੰਦ ਹੋ ਗਈ ਤੇ ਅਸੀਂ ਉਹਨੂੰ ਨਾਮ ਦਿੱਤਾ ਮੌਤ। ਇਸੇ ਤਰ੍ਹਾਂ ਜਦੋਂ ਮੌਤ ਹੋ ਜਾਂਦੀ ਹੈ, ਸਰੀਰ ਫਿਰ ਮਿੱਟੀ ਦਾ ਹੀ ਮਿੱਟੀ ਬਣ ਜਾਂਦੀ, ਜਿਹਨੂੰ ਬਾਣੀ ਕਹਿੰਦੀ ਆ, ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਨ ਹਾਰੇ ਕੀ ਕਵਨ ਟੇਕ, ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋਂ ਚਲਤ ਪਿਆ। ਬਸ ਇੰਨੀ ਕੁ ਖੇਡ ਆ, ਜੇ ਆਪਾਂ ਸਮਝ ਗਏ ਤਾਂ ਬਾਣੀ ਦੇ ਅਨੁਸਾਰ ਜਿਹੜੀ ਸਾਡੀ ਰੂਹ ਆ, ਜਿਹੜਾ ਸਾਡਾ ਮਨ ਆ, ਉਹ ਫਿਰ ਜਿਸ ਤਰ੍ਹਾਂ ਆਪਾਂ ਬਾਣੀ ਪੜ੍ਹਦੇ ਆ ਉਹਦੇ ਅਨੁਸਾਰ ਜਿਹੋ ਜਿਹੇ ਉਹਦੇ ਕਰਮ ਕੀਤੇ ਹੁੰਦੇ, ਜੇ ਤਾਂ ਪਵਿੱਤਰ ਰੂਹ ਆ ਤਾਂ ਯੂਨੀਵਰਸਲ ਦੇ ਵਿੱਚ ਫਿਰ ਸਾਰੇ ਦੇ ਵਿੱਚ ਮਿਲ ਜਾਂਦੀ ਹੈ, ਜਿਹਨੂੰ ਆਪਾਂ ਸਰਬ ਵਿਆਪਕ ਕਹਿੰਦੇ ਆ, ਤੇ ਨਹੀਂ ਫਿਰ ਉਹ ਜੂਨਾਂ ਦੇ ਵਿੱਚ ਚਲੀ ਜਾਂਦੀ ਹੈ ਅਲੱਗ-ਅਲੱਗ। ਬਾਕੀ ਜੋ ਸਾਡਾ ਸਰੀਰ ਆ ਪੰਜ ਤੱਤਾਂ ਦਾ, ਉਹ ਪੰਜ ਤੱਤਾਂ ਦੇ ਵਿੱਚ ਹੀ ਚਲੇ ਜਾਂਦੇ ਤੇ ਆਪਣੇ ਸਰੀਰ ਦਾ ਇੱਕ ਨਾਸ ਹੋ ਜਾਂਦਾ, ਬੰਦ ਹੋ ਜਾਂਦਾ, ਸਾਰਾ ਕੁਝ ਪੰਜ ਤੱਤਾਂ ਦੇ ਵਿੱਚ ਆ ਕੇ ਮਿਲ ਜਾਂਦਾ ਹੈ। ਤੇ ਤਾਂ ਕਰਕੇ ਮੈਂ ਕਹਿੰਦਾ ਕਿ ਆਪਾਂ ਇਹ ਫਿਊਲ ਟਾਈਮ ਆ, ਵੈਸੇ ਚਲੋ ਠੀਕ ਆ, ਵਧੀਆ ਗੱਲ ਆ ਕਿ ਆਪਾਂ ਇਸ ਚੀਜ਼ ਬਾਰੇ ਅੱਜ ਜਿੰਨਾ ਕੁ ਮੈਨੂੰ ਆਪਣੇ ਵਿਚਾਰਾਂ ਦੇ, ਮੈਂ ਜਿੰਨੀ ਕੁ ਪੜ੍ਹਾਈ ਕੀਤੀ ਸੀ, ਜਿੰਨਾ ਕੁ ਮੈਨੂੰ ਪਤਾ ਸੀ, ਮੈਂ ਵਿਚਾਰ ਤੁਹਾਡੇ ਸਾਹਮਣੇ ਪੇਸ਼ ਰੱਖੇ ਆਪਣੇ। ਤੇ ਮੈਂ ਉਮੀਦ ਕਰਦਾ ਤੁਸੀਂ ਸਾਰੇ ਹੀ ਮੇਰੀ ਵੀਡੀਓ ਨੂੰ ਲਾਈਕ ਕਰੋਗੇ, ਕਮੈਂਟ ਕਰੋਗੇ। ਤੇ ਮੈਂ ਇੱਕ ਤੁਹਾਡੇ ਤੇ ਉਮੀਦ ਕਰਦਾ, ਮੇਰੀ ਰਿਕੁਐਸਟ ਆ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।